ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 4-5 ਦਿਨ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਉਹਦੇ ਬਾਰੇ ਆਪਾਂ ਸਾਰੀ ਅਪਡੇਟ ਆ ਜਿਹੜੀ ਉਹ ਤੁਹਾਨੂੰ ਦੇਵਾਂਗੇ। ਹੜ੍ਹਾਂ ਦੀ ਸਥਿਤੀ ਹੁਣ ਕਿਸ ਤਰ੍ਹਾਂ ਦੀ ਆ ਪੰਜਾਬ ਦੇ ਵਿੱਚ, ਕਿੱਥੇ ਕਿੱਥੇ ਸੁਧਾਰ ਹੋ ਰਿਹਾ ਤੇ ਕਿਹੜੇ ਕਿਹੜੇ ਡੈਮਾਂ ਦਾ ਪਾਣੀ ਦਾ ਪੱਧਰ ਆ ਜਿਹੜਾ ਉਹ ਘਟ ਰਿਹਾ, ਉਹ ਸਾਰਾ ਕੁਝ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਆਪਾਂ ਗੱਲ ਕਰੀਏ ਪਿਛਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ, ਤਾਂ ਪਿਛਲੇ 24 ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਕੱਲ੍ਹ ਕੁਝ ਥਾਵਾਂ ਤੇ ਗਰਜ ਚਮਕ ਦੇ ਨਾਲ ਹਲਕੇ ਤੋਂ ਦਰਮਿਆਨੀ ਤੇ ਕਿਤੇ ਕਿਤੇ ਦਰਮਿਆਨੀ ਤੋਂ ਭਾਰੀ ਵਰਖਾ ਜਿਹੜੀ ਉਹ ਇੱਧਰਲੇ ਪਾਸੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਫਿਰੋਜ਼ਪੁਰ, ਫਰੀਦਕੋਟ ਇਹਨਾਂ ਇਲਾਕਿਆਂ ਦੇ ਵਿੱਚ ਕੱਲ੍ਹ ਸ਼ਾਮ ਦੇ ਟਾਈਮ ਹੋਈ ਆ ਤੇ ਬਾਕੀ ਇੱਧਰ ਜਲੰਧਰ, ਨੰਗਲ, ਰੋਪੜ ਇਹਨਾਂ ਦੇ ਵਿੱਚ ਵੀ ਕੁਝ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਹੋਈਆਂ ਤੇ ਬਾਕੀ ਵੀ ਪੰਜਾਬ ਦੇ ਇੱਕਾ ਦੁੱਕਾ ਸਥਾਨਾਂ ਤੇ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਕੱਲ੍ਹ ਬਣੇ ਸੀ। ਤੇ ਜੇਕਰ ਅੱਜ ਦੀ ਗੱਲ ਕਰੀਏ, ਅੱਜ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਵਧੀਆ ਧੁੱਪ ਲੱਗੀ ਹੋਈ ਆ ਤੇ ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਸਵੇਰੇ ਸਵੇਰੇ ਪੂਰਬ ਦੀਆਂ ਹਵਾਵਾਂ ਚੱਲੀਆਂ ਥੋੜ੍ਹੀ ਦੇਰ, ਲੇਕਿਨ ਉਸ ਤੋਂ ਬਾਅਦ ਪੱਛਮ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਚੱਲ ਪਈਆਂ, ਜਿਹਦੇ ਕਰਕੇ ਮੌਸਮ ਆ ਜਿਹੜਾ ਉਹ ਬਿਲਕੁਲ ਸਾਫ਼ ਹੋ ਗਿਆ। ਹਰਿਆਣੇ ਦੇ ਕੁਝ ਭਾਗਾਂ ਤੇ ਪੰਜਾਬ ਦੇ ਕੁਝ ਭਾਗਾਂ ਤੇ ਇੱਕਾ ਦੁੱਕਾ ਸਥਾਨਾਂ ਤੇ ਕੋਈ ਗੋਭੀ ਦੇ ਫੁੱਲ ਵਰਗੇ ਬੱਦਲ ਬਣੇ ਗਰਜ ਲਸ਼ਕ ਵਾਲੇ, ਜਿਨ੍ਹਾਂ ਨੇ ਮਾੜੀ ਮੋਟੀ ਕਾਰਵਾਈ ਜਿਹੜੀ ਉਹ ਦਿੱਤੀ ਆ। ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਇਸ ਵਕਤ ਪੱਛਮ ਦੀਆਂ ਹਵਾਵਾਂ ਚੱਲ ਪਈਆਂ, ਜੋ ਕਿ ਅਗਲੇ 3-4 ਦਿਨ ਲਗਾਤਾਰ ਚੱਲਣਗੀਆਂ। ਸਿਸਟਮਾਂ ਦੀ ਗੱਲ ਕਰੀਏ, ਸਿਸਟਮ ਜਿਹੜਾ ਲੋ ਪ੍ਰੈਸ਼ਰ ਏਰੀਆ ਬਣ ਕੇ ਬੰਗਾਲ ਦੀ ਖਾੜੀ ਤੋਂ ਆਇਆ ਸੀ, ਉਹ ਅੱਗੇ ਲੰਘ ਚੁੱਕਿਆ ਪਾਕਿਸਤਾਨ ਵਾਲੇ ਭਾਗਾਂ ਤੇ, ਰਾਜਸਥਾਨ, ਗੁਜਰਾਤ ਨੂੰ ਕ੍ਰਾਸ ਕਰਦਾ ਹੋਇਆ ਕਰਾਚੀ ਤੇ ਪਹੁੰਚ ਗਿਆ ਤੇ ਡੀਪ ਡਿਪਰੈਸ਼ਨ ਸੀਗਾ ਜਿਹੜਾ ਹੌਲੀ ਹੌਲੀ ਕਮਜ਼ੋਰ ਪੈ ਜਾਏਗਾ ਤੇ ਜਿਹੜਾ ਉਹਨੇ ਹਵਾਵਾਂ ਵੀ ਜਿਹੜੀਆਂ ਅਰਬ ਸਾਗਰ ਤੋਂ ਖਿੱਚ ਕੇ ਪੰਜਾਬ ਵੱਲ ਲੈ ਕੇ ਆ ਰਿਹਾ ਸੀ, ਉਹ ਵੀ ਹੁਣ ਖਤਮ ਹੋ ਗਿਆ। ਹੁਣ ਪੂਰਾ ਜਿਹੜਾ ਇਹ ਪੋਰਸ਼ਨ ਆ ਉੱਤਰ ਭਾਰਤ ਦਾ, ਉਹ ਸਾਰਾ ਦਾ ਸਾਰਾ ਜਿਹੜਾ ਉਹ ਡਰਾਈ ਹੋਣ ਜਾ ਰਿਹਾ, ਲੇਕਿਨ ਜਿਹੜੇ ਪਹਾੜੀ ਇਲਾਕੇ ਆ ਉਹਨਾਂ ਦੇ ਵਿੱਚ ਇੱਕਾ ਦੁੱਕਾ ਸਥਾਨਾਂ 'ਤੇ ਵਰਖਾ ਦੀ ਗਤੀਵਿਧੀਆਂ ਹੋਣਗੀਆਂ। ਜੇਕਰ ਆਪਾਂ 24 ਘੰਟੇ ਦੀ ਗੱਲ ਕਰੀਏ ਆਉਣ ਵਾਲੇ ਦੀ, ਉਸ ਤੋਂ ਪਹਿਲਾਂ ਆਪਾਂ ਸਿਸਟਮ ਦੀ ਗੱਲ ਕਰਦੇ ਹਾਂ। ਸਿਸਟਮ ਆ ਜਿਹੜਾ ਉਹ ਨਵਾਂ ਜਿਹੜਾ ਬਣ ਰਿਹਾ ਲੋ ਪ੍ਰੈਸ਼ਰ ਏਰੀਆ, ਉਹ 14 ਤਰੀਕ ਨੂੰ ਬੰਗਾਲ ਦੀ ਖਾੜੀ ਦੇ ਵਿੱਚ ਬਣੂਗਾ ਤੇ ਉਹਦੀ ਦਿਸ਼ਾ ਉਸੇ ਟਾਈਮ ਪਤਾ ਲੱਗੂਗੀ, ਉਹ ਕਿੱਧਰਲੇ ਪਾਸੇ ਨੂੰ ਜਾਂਦਾ, ਪਹਾੜਾਂ ਵੱਲ ਨੂੰ ਜਾਂਦਾ ਜਾਂ ਆਪਣੇ ਉੱਤਰ ਭਾਰਤ ਵੱਲ ਨੂੰ ਆਉਂਦਾ ਜਾਂ ਕਿ ਉਹ ਬੰਬੇ ਗੁਜਰਾਤ ਵੱਲ ਨੂੰ ਜਾਂਦਾ। ਉਹਦੇ ਬਾਰੇ ਵੀ ਆਪਾਂ ਨੇੜੇ ਜਾ ਕੇ ਅਪਡੇਟ ਦੇਵਾਂਗੇ। ਆਉਣ ਵਾਲੇ 24 ਘੰਟੇ ਦੀ ਜੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਹੀ ਰਹੂਗਾ, ਕਿਤੇ ਇੱਕਾ ਦੁੱਕਾ ਸਥਾਨਾਂ ਤੇ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ, ਜੋ ਕਿ 10, 11, 12, 13 ਤਰੀਕ ਤੱਕ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਸਾਫ਼ ਹੀ ਰਹਿਣਾ। ਲੇਕਿਨ 14 ਤਰੀਕ ਤੋਂ 13 ਤਰੀਕ ਤੋਂ ਹੀ ਉੱਤਰ ਪੂਰਬੀ ਇਲਾਕੇ ਤੇ 14 ਤਰੀਕ ਤੋਂ ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਨਗੇ ਤੇ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਜਿਹੜੀਆਂ ਉਹ ਤਕੜੀਆਂ ਝੁੱਟਾਂ ਜਿਹੜੀਆਂ ਉਹ ਲੱਗ ਸਕਦੀਆਂ, ਕਿਉਂਕਿ 14-15 ਤਰੀਕ ਨੂੰ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਤੇ ਉਹਦੇ ਨਾਲ ਪ੍ਰੇਰਿਤ ਇੱਕ ਚੱਕਰਵਾਤ ਵੀ ਬਣੂਗਾ, ਜਿਹਦੇ ਨਾਲ ਇੱਥੇ ਨਮੀ ਵਾਲੀਆਂ ਹਵਾਵਾਂ ਪੰਜਾਬ ਦੇ ਉੱਤੇ ਦੁਬਾਰਾ ਫੇਰ ਵਧਣਗੀਆਂ ਤੇ ਗਰਜ ਚਮਕ ਵਾਲੇ ਬੱਦਲ ਬਣਨਗੇ ਤੇ ਹਲਕੀ ਤੋਂ ਦਰਮਿਆਨੀ ਵਰਖਾ ਦੀਆਂ ਕਾਰਵਾਈਆਂ ਦੇਣਗੀਆਂ।
ਉਹ 13-14 ਤਰੀਕ ਦੇ ਆਸ-ਪਾਸ ਇਹ ਕਾਰਵਾਈਆਂ ਹੋਣ ਦੀ ਸੰਭਾਵਨਾ। ਓਨਾ ਚਿਰ ਪਹਾੜਾਂ 'ਚ ਹਲਕੀ ਦਰਮਿਆਨੀ ਵਰਖਾ ਉਹ ਜਿਹੜੀ ਉਹ ਜਾਰੀ ਰਹਿ ਸਕਦੀ ਆ। ਬਾਕੀ ਉੱਤਰ ਭਾਰਤ ਦੇ ਵਿੱਚ ਰਾਜਸਥਾਨ, ਗੁਜਰਾਤ, ਹਰਿਆਣਾ, ਦਿੱਲੀ, ਇਹ ਸਾਰੇ ਭਾਗਾਂ 'ਚ ਮੌਸਮ ਆਮ ਤੌਰ ਤੇ ਆ ਜਿਹੜਾ ਉਹ ਸਾਫ਼ ਤੇ ਖੁਸ਼ਕ ਹੀ ਰਹੂਗਾ। ਹੜ੍ਹਾਂ ਦੀ ਸਥਿਤੀ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ ਉਹ ਇਸ ਵਕਤ ਕਾਫੀ ਹੱਦ ਤੱਕ ਸੁਧਰ ਚੁੱਕੀ ਆ, ਕਿਉਂਕਿ ਹੁਣ ਪਾਣੀ ਆ ਜਿਹੜਾ ਉਹ ਹੌਲੀ ਹੌਲੀ ਠੀਕ ਹੋਣ ਲੱਗ ਗਿਆ, ਡੈਮਾਂ ਦਾ ਪਾਣੀ ਵੀ ਘਟਣ ਲੱਗ ਗਿਆ, ਦਰਿਆਵਾਂ ਦੇ ਵਿੱਚ ਵੀ ਪਾਣੀ ਘਟਣ ਲੱਗ ਗਿਆ। ਲੇਕਿਨ ਇੱਧਰਲੇ ਪਾਸੇ ਘੱਗਰ ਦਰਿਆ ਵਾ ਜਿਹੜਾ ਉਹ ਕਈ ਥਾਵਾਂ ਤੋਂ ਟੁੱਟ ਰਿਹਾ ਤੇ ਨੁਕਸਾਨ ਕਰ ਰਿਹਾ ਖੇਤਾਂ ਦਾ, ਫਸਲ ਦਾ ਕਾਫੀ ਨੁਕਸਾਨ ਹੋ ਰਿਹਾ ਉੱਧਰਲੇ ਪਾਸੇ। ਤੇ ਪੰਜਾਬ ਦੇ ਵਿੱਚ ਟੋਟਲ ਹੜ੍ਹਾਂ ਦਾ ਨੁਕਸਾਨ ਆ ਜਿਹੜਾ ਉਹ ਬਹੁਤ ਜ਼ਿਆਦਾ ਹੋ ਚੁੱਕਿਆ। ਸਭ ਤੋਂ ਵੱਧ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਦੇ ਪਿੰਡਾਂ 'ਚ ਬਹੁਤ ਭਾਰੀ ਨੁਕਸਾਨ ਹੋਇਆ। ਇੱਧਰਲੇ ਪਾਸੇ ਜਿਹੜਾ ਫਿਰੋਜ਼ਪੁਰ, ਫਾਜ਼ਿਲਕਾ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ ਤੇ ਬਰਨਾਲੇ ਸਾਈਡ ਵੀ ਕੁਛ ਪਾਣੀ ਆ ਜਿਹੜਾ ਉਹਨੇ ਨੁਕਸਾਨ ਆ ਜਿਹੜਾ ਬਹੁਤ ਜ਼ਿਆਦਾ ਕੀਤਾ। ਸੁਲਤਾਨਪੁਰ ਲੋਧੀ ਦੇ ਵਿੱਚ ਸਭ ਤੋਂ ਪਹਿਲਾਂ ਨੁਕਸਾਨ ਹੋਇਆ, ਜਿਹਨੇ ਕਰਕੇ ਜਿਹੜੇ ਪਸ਼ੂ 5-6 ਹਜ਼ਾਰਾਂ ਘਰ ਲੋਕ ਬੇਘਰ ਆ ਜਿਹੜੇ ਉਹ ਹੋ ਗਏ। ਨੁਕਸਾਨ ਤਾਂ ਬਹੁਤ ਹੋਇਆ, ਲੇਕਿਨ ਹੁਣ ਜਿਹੜੇ ਕਾਲੇ ਬੱਦਲ ਪੰਜਾਬ 'ਤੇ ਛਾਏ ਸੀ ਉਹ ਖਤਮ ਹੋ ਗਏ ਆ ਤੇ ਹੌਲੀ ਹੌਲੀ ਹੁਣ ਵਧੀਆ ਦਿਨ ਲੱਗਣੇ ਜਿਹੜੇ ਆ ਉਹ ਸ਼ੁਰੂ ਹੋ ਗਏ ਆ। ਤੇ ਹੁਣ ਜਿਹੜੇ ਵੀ ਮੇਰੇ ਕਿਸਾਨ ਵੀਰ ਆ ਰੇਹ ਸਪਰੇਅ ਦਾ ਕੰਮ ਕਰਨਾ ਚਾਹੁੰਦੇ ਆ, ਦਵਾਈ ਬੂਟੀ ਆਪਣੀਆਂ ਫਸਲਾਂ 'ਤੇ ਛਿੜਕਣਾ ਚਾਹੁੰਦੇ ਆ, ਉਹ ਛਿੜਕਾਅ ਕਰ ਸਕਦੇ ਆ। ਆਉਣ ਵਾਲੇ 3-4 ਦਿਨ ਮੌਸਮ ਆ ਜਿਹੜਾ ਉਹ ਬਹੁਤ ਵਧੀਆ ਵਾ। ਤੇ ਉਸ ਤੋਂ ਬਾਅਦ ਜਿਹੜੀ ਵੀ ਅਪਡੇਟ ਤੁਹਾਨੂੰ ਆਉਂਦੀ ਰਹੂਗੀ ਉਹ ਨਾਲ ਦੀ ਨਾਲ ਆਪਾਂ ਦੇਈ ਜਾਣੀ ਆ। ਉਸ ਤਰੀਕੇ ਨਾਲ ਤੁਸੀਂ ਆਪਣੀ ਕਾਰਵਾਈ ਆ ਜਿਹੜੀ ਉਹ ਕਰੀ ਜਾਇਓ। ਤੇ ਵੀਡੀਓ ਜੇਕਰ ਵਧੀਆ ਲੱਗੀ ਤਾਂ, ਵੀਡੀਓ ਵਿੱਚ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਆਉਣ ਵਾਲੇ 3-4 ਦਿਨ ਮੌਸਮ ਆ ਜਿਹੜਾ ਉਹ ਸਾਫ਼ ਆ ਤੇ ਆਪਣਾ ਉਹ ਕੰਮ ਕਰ ਸਕਣ। ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਫੋਲੋ ਕਰ ਲਿਓ। ਹੁਣ ਜੇਕਰ ਆਪਾਂ 3-4 ਦਿਨ ਦੇ ਮੌਸਮ ਦੀ ਗੱਲ ਕਰੀਏ ਅਗਲੇ ਦਿਨ ਦੀ, ਉਹਦਾ ਮੈਪ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਕੱਲ੍ਹ 10 ਤਰੀਕ ਦੀ ਗੱਲ ਕਰੀਏ ਤਾਂ 10 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਉੱਤਰ ਭਾਰਤ ਤੇ ਪੱਛਮ ਭਾਰਤ, ਗੁਜਰਾਤ, ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਜੰਮੂ, ਹਿਮਾਚਲ, ਉੱਤਰਾਖੰਡ, ਸਾਰੇ ਮੌਸਮ ਆ ਜਿਹੜਾ ਉਹ ਖੁਸ਼ਕ ਹੀ ਰਹੂਗਾ। ਇਸੇ ਤਰ੍ਹਾਂ 11 ਤਰੀਕ ਨੂੰ ਹੋਰ ਜ਼ਿਆਦਾ ਖੁਸ਼ਕ ਹੋ ਜਾਣਾ, ਮੱਧ ਪ੍ਰਦੇਸ਼ ਦੇ ਵੀ ਕਈ ਭਾਗ ਆ ਜਿਹੜੇ, ਉੱਤਰ ਭਾਰਤ ਪੂਰਾ ਹੀ ਖੁਸ਼ਕ ਤੇ ਜਿਹੜੀਆਂ ਹਵਾਵਾਂ ਨੇ ਉਹ ਪੱਛਮ ਦੀਆਂ ਚੱਲਣਗੀਆਂ। ਉਸ ਤੋਂ ਬਾਅਦ 13 ਤਰੀਕ ਨੂੰ ਵੀ ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ, 12 ਤਰੀਕ ਨੂੰ ਵੀ ਮੌਸਮ ਆ ਜਿਹੜਾ ਉਹ ਇਸੇ ਤਰ੍ਹਾਂ ਖੁਸ਼ਕ ਰਹੂਗਾ। 10, 11, 12, 13 ਤਰੀਕ ਨੂੰ ਕੁਛ ਬੱਦਲਬਾਈ ਆ ਜਿਹੜੀ ਉਹ ਬਣਨੀ ਸ਼ੁਰੂ ਹੋਊਗੀ, ਕਿਉਂਕਿ ਲੋ ਪ੍ਰੈਸ਼ਰ ਏਰੀਆ ਵੀ ਡਿਵੈਲਪ ਹੋ ਜਾਣਾ ਬੰਗਾਲ ਦੀ ਖਾੜੀ ਦੇ ਵਿੱਚ ਤੇ ਇਧਰਲੇ ਪਾਸਿਓਂ Western disturbance ਵੀ ਆਉਣ ਦੀ ਤਿਆਰੀ ਆ, ਉਹਦੇ ਕਰਕੇ ਗਤੀਵਿਧੀਆਂ ਸ਼ੁਰੂ ਹੋਣਗੀਆਂ। ਤੇ 14 ਨੂੰ ਆ ਜਿਹੜੀ ਉਹ ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ, ਉੱਤਰਾਖੰਡ ਇਹਨਾਂ 'ਚ ਕਾਰਵਾਈਆਂ ਮੀਂਹ ਦੀਆਂ ਜਿਹੜੀਆਂ ਉਹ ਹੋਣਗੀਆਂ। ਉਹਦੀ ਅਪਡੇਟ ਤੁਹਾਨੂੰ ਆਪਾਂ ਨਾਲ ਦੀ ਨਾਲ ਦੇਈ ਜਾਵਾਂਗੇ। ਇਹ ਸੀਗਾ ਸਾਰੇ ਮੌਸਮ ਦੀ ਜਾਣਕਾਰੀ ਤੇ ਹੜ੍ਹਾਂ ਦੀ ਜਾਣਕਾਰੀ। ਸਤਿ ਸ੍ਰੀ ਅਕਾਲ ਜੀ।